ਲੈ ਵੀ ਮੈਂ ਤੇ ਭਰਾ ਆਏ ਆ, ਅਸੀਂ ਆਏ ਸੀਗੇ ਇੱਧਰ ਬੈਂਕ, ਇਸ ਕਰਕੇ ਵੀ ਵੇਖੀਏ ਚੈੱਕ ਕਰਾ ਲਈਏ ਕਿਸ਼ਤ ਕੱਟ ਗਈ ਨਹੀਂ, ਕਿਉਂਕਿ ਮੈਸੇਜ ਨਹੀਂ ਹੈ ਯਾਰ ਕਿਸ਼ਤ ਦਾ ਤੇ ਪਰ ਉਹ ਚੈੱਕ। ਲੈ ਵੀ ਰੋਟੀ ਖਾਂਦੇ ਆ, ਵਿੱਕੀ ਵੀਰ ਦਾ ਵਲੌਗ ਡੇ ਆ ਵੇਖਣ ਰੂਬੀ ਦਾ ਨਾਲ, ਤੇ ਉਹਦਾ ਰੋਟੀ ਨਹੀਂ ਵੀਰ ਨੂੰ ਲੰਘਦੀ ਸਾਡੇ ਨੂੰ। ਹਾਂ ਆ ਤੇਰੇ ਚੱਕੋ ਪਰੌਂਠਾ, ਵੇਲਾ ਪਰੌਂਠਾ ਸੱਚੀ ਹੈ ਕਿ ਨਹੀਂ ਅੱਜ?
ਸਾਡਾ ਕੋਈ ਵਲੋਗ ਵੇਂਦਾ ਕੋਈ ਰੋਟੀ ਖਾਣ ਲਿਆ।
ਇਹ ਤਾਂ ਗੱਲ ਹੈਗੀ। ਕਹੋ ਕਮੈਂਟ ਕਰਕੇ ਸਾਡਾ ਜਿਹੜਾ ਕੋਈ ਵਲੌਗ ਵੇਂਦਾ ਹੈ ਨਾ ਰੋਟੀ ਖਾਂਦਿਆਂ, ਕਮੈਂਟ ਕਰੋ ਹਨਾ। ਫੋਨਾਂ ਨੇ ਤਾਂ ਨਾ ਜ਼ਿੰਦਗੀ ਤਬਾਹ ਕਰਤੀ ਆ ਕਿ ਨਹੀਂ ਵੇ, ਬੇੜਾ ਹੀ ਗਰਕ ਹੋਇਆ ਪਿਆ ਆ, ਟੈਨਸ਼ਨਾਂ ਲੈ। ਓ ਚਾਚੀ ਕਰ ਦੋ ਸਾਰਿਆਂ ਨੂੰ ਕਹਿ ਚੀਕੋ ਇਹ ਚੀਕੋ। ਮੈਂ ਪਹਿਚਾਨਿਆ ਨਹੀਂ ਮਹਾਰਾਜ, ਕੌਣ ਜੀ?
ਕੋਈ ਤਾਂ ਆਪਣਾ ਬਾਹਰ ਗਿਆ ਹੀ ਹੋਣਾ ਕੋਈ ਯੂਕੇ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਇਟਲੀ ਚ।
ਅੱਛਾ ਅੱਛਾ ਅੱਛਾ, ਉਹ ਠੀਕ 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 ਆ, ਮੈਂ ਸਮਝਿਆ ਸਮਝਿਆ। ਉਹ ਸਾਂਢੂ ਮੇਰਾ ਤਾਂ ਨਹੀਂ ਕਿਤੇ?
ਕਿਹੜਾ ਸਾਧੂ? ਹਾਂਜੀ।
ਮੈਂ ਕਿਹਾ ਯਾਰ ਉਹ ਮੇਰਾ ਸਾਂਢੂ ਆ, ਉਹ ਤਾਂ ਨਹੀਂ ਆ?
ਕਿਹੜਾ ਸਾਧੂ? ਸਾਧੂ ਦਾ ਕੋਈ ਨਾਂ ਵੀ ਤਾਂ ਹੋਣਾ।
ਯਾਰ ਆਵਾਜ਼ ਤੇ ਪਛਾਨੀ ਪਛਾਨੀ ਲੱਗਣ ਡਈ ਆ। ਜਗ- ਜੋਗਿੰਦਰ ਤਾਂ ਨਹੀਂ ਬੋਲਦਾ ਕਦੇ? ਜ- ਜੋਗਿੰਦਰ ਮੇਰਾ ਸਾਂਢੂ ਹੈਗਾ ਜੋਗਿੰਦਰ।
ਹੋਰ ਸੁਣਾਓ, ਘਰ ਬਾਰ ਪਰਿਵਾਰ ਸਭ ਵਧੀਆ?
ਸਭ ਵਧੀਆ ਵਧੀਆ।
ਗੱਲ ਕਰਦਾ।
ਜੋਗਿੰਦਰ ਜੋਗਿੰਦਰ ਸਾਹਿਬ ਕਿੱਦਾਂ ਕਿੱਦਾਂ ਯਾਦ ਕੀਤਾ ਜੇ?
ਬਸ ਆਪਣਿਆਂ ਦੀ ਯਾਦ ਆਈ ਗਈ ਆ, ਤੁਸੀਂ ਕਦੇ ਯਾਦ ਹੀ ਨਹੀਂ ਕੀਤਾ ਜਦੋਂ ਦੇ ਅਸੀਂ ਬਾਹਰ ਗਏ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਇਹ ਵੀ ਭੁੱਲ ਹੁਣ ਇਹ ਵੀ ਭੁੱਲ ਹੀ ਗਿਆ ਹੋਣਾ ਜੋਗਿੰਦਰ ਕਿਹੜੀ ਕੰਟਰੀ 'ਚ ਆ।
ਠੀਕ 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 ਠੀਕ। ਹੋਰ ਪਰਿਵਾਰ ਸਭ ਠੀਕ ਆ?
ਹਾਂ, ਸਭ ਠੀਕ ਆ ਜੀ, ਵਧੀਆ, ਕਿਰਪਾ ਜੀ ਗੁਰੂ ਦੀ ਮਿਹਰ ਆ।
ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ। ਫਰੋਡ ਕਾਲ ਆਉਂਦੀ, ਫਰੋਡ ਕਾਲ।
ਸੁਣਾਓ, ਘਰ ਪਰਿਵਾਰ ਸਭ ਵਧੀਆ?
ਅੱਛਾ ਅੱਛਾ ਅੱਛਾ, ਹੋਰ ਮਾਤਾ ਹੁਣੀ ਠੀਕ ਆ?
ਸਭ ਠੀਕ ਆ ਜੀ, ਕਾਰੋਬਾਰ ਸਭ ਵਧੀਆ ਚੱਲੀ ਜਾਂਦਾ?
ਚ- ਸਭ ਚੱਲੀ ਜਾਂਦਾ, ਸਭ ਚੱਲੀ ਜਾਂਦਾ। ਤੁਸੀਂ ਸੁਣਾਓ?
ਵਧੀਆ ਜੀ, ਕਿਰਪਾ ਜੀ ਗੁਰੂ ਦੀ ਮਿਹਰ ਆ।
ਚਲੋ ਵਧੀਆ ਚਲੋ। ਕਿੱਦਾਂ ਕਿੱਦਾਂ ਯਾਦ ਕੀਤਾ ਫੇ?
ਆਪਣਿਆਂ ਦੀ ਯਾਦ ਆਈ ਗਈ ਆ, ਮੈਂ ਕਿਹਾ ਚਲੋ ਅਸੀਂ ਕਾਲ ਕਰ ਲਈਏ ਹੁਣ। ਸਾਡੂ ਮੈਂ ਤਾਂ ਕਾਲ ਨਹੀਂ ਕਰਨੀ, ਚਲੋ ਅਸੀਂ ਕਰ ਲਈਏ।
ਚਲੋ ਚੰਗਾ ਕੀਤਾ, ਚੰਗਾ ਕੀਤਾ ਕਿ।
ਹਾਂ, ਮੈਂ ਤੁਹਾਨੂੰ ਆਪਣੇ ਪੱਕੇ ਨੰਬਰ ਤੋਂ ਕਾਲ ਕਰਦਾ, ਫਿਰ ਗੱਲ ਕਰਦੇ ਹਾਂ।
ਠੀਕ।
ਹਾਂ, ਮੈਂ ਆਪਣੇ ਪੱਕੇ ਨੰਬਰ ਤੋਂ ਕਾਲ ਕਰਦਾ।
ਪੱਕੇ ਨੰਬਰ ਤੋਂ ਕੱਟ ਗਿਆ, ਕੱਟ ਗਿਆ, ਡਰਦਾ ਮਾਰਿਆ ਮਾਮਾ ਫਰੋਡ ਕਾਲ ਕਰਨ ਡਿਆ ਸੀ ਉਹ। ਮੈਂ ਵੀ ਗਾਣੀ ਫਿਰ ਜੇ ਜੇ ਖਿੱਚਣ ਦਾ ਐਵੇਂ ਖਿੱਚੀ ਜਾਂਦੇ ਕਿ ਨਹੀਂ ਹੁੰਦੀ ਫਰੋਡ ਕਾਲ। ਇਹਨੇ ਪੈਸੇ ਮੰਗਣੇ ਬਸ, ਹੋਰ ਕੀ ਹੈ ਵੀ। ਇਦਾਂ ਕਰਕੇ ਫਰੋਡ ਕਰਨਾ ਆਪਣੇ ਡੈਡੀ ਦੇ ਫੋਨ ਤੇ ਫਰੋਡ ਕਾਲ ਆਈ, ਡੈਡੀ ਕਹਿੰਦੇ ਲੈ ਤੂੰ ਗੱਲ ਕਰ ਵੀ। ਡੈਡੀ ਕਹਿੰਦੇ ਨਾਲੇ ਇਹਦਾ ਬਣਾ ਵਲੌਗ ਜਰਾ।
ਆਹੋ, ਚਾਹੀਦੀ ਹੈ।
ਇਹ ਪਾਕਿਸਤਾਨ ਤੋਂ ਬੋਲਣ ਡਿਆ, ਪਾਕਿਸਤਾਨੀ ਭਾਸ਼ਾ।
ਆ ਮੈਂ ਸਮਝ ਗਿਆ, ਮੈਂ ਤਾਂ ਹੀ ਆਇਆ, ਮੈਂ ਕਿਹਾ ਚੱਲ ਵਲੋਗ ਬਣਾਈਏ ਦਾ ਇਹ ਜਿਹੜਾ।
ਤੁਹਾਡੇ ਕੋਲ ਸੱਜਣ ਦਾ ਫੋਨ ਆਉਣ ਡਿਆ, ਦੀਪ ਪਤਾ ਨਹੀਂ ਇਦਾਂ ਕਰਕੇ ਨਾਂ ਲਿਖਿਆ।
ਆਹੋ, ਤੂੰ ਬੰਦ ਕਰਤਾ ਕੰਮ।
ਹਾਂ ਕੋਈ ਨਾ ਕਰ ਲਓ। ਫਰੋਡ ਕਾਲ ਆਈ, ਪ- ਪੈਸੇ ਲੱਭਣ ਡਿਆ ਸੀ।
ਕੀ ਆ? ਲੈ ਮੈਂ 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 ਕਸੌਲੀ ਵੇ ਕਿੰਨੇ ਕਿਲੋਮੀਟਰ ਤੇ ਕਹਿੰਦੀ ਕਿੰਨੇ ਨੂੰ ਕਿੰਨੇ ਨੂੰ ਕਿੰਨੀ ਨਾਲ ਗੁਣਾ ਕਰਨਾ ਈ ਗੁਣਾ।
ਕਿੰਨਾ ਹਿਸਾਬ ਕਰਨਾ? ਉਹ ਫੇਰ ਹੁਣ ਕੈਲਕੂਲੇਟਰ ਤੋਂ ਹੀ ਮੈਂ ਦੇਖੂੰਗੀ। ਅੱਛਾ, ਲੋਕੇਸ਼ਨ ਚੈੱਕ ਕਰਨੀ ਆ।
ਹੋਰ ਕੀ ਹੈ?
ਅੱਛਾ,
ਹੋ ਜਾ ਉਹ ਭਰਾ, ਤੁਹਾਡਾ ਬੜਾ ਔਖਾ ਹੀ ਹੈ ਤੇ ਕੈਲਕੂਲੇਟ ਕਰਨਾ ਵੀ
ਉਹ ਮੈਂ ਕਿਹਾ ਖਰੇ ਉਹ ਉਹਦੇ ਤੇ ਦੇਖਣਾ ਕਿੰਨੇ ਕਿਲੋਮੀਟਰ ਆ ਤੇ ਇੰਨੇ ਕਿਲੋਮੀਟਰ ਕਿੰਨੇ ਦਾ ਤੇਲ ਲੱਗੂਗਾ।
ਤੁਹਾਡਾ ਬੜਾ ਔਖਾ।
ਕਸੌਲੀ।
ਕੀ ਕਰੀਏ ਓਏ, ਕੀ ਕਰੀਏ? ਲੈ ਵੀ ਮਿੱਤਰੋ, ਬਹਿ ਜਾ ਬਹਿ ਜਾ ਕਰਾਤੀ ਹੈ। ਗੋਪੀ ਵੀਰ ਵੀ ਤਿਆਰ ਹੋ ਰਿਹਾ ਏ। ਹਾਂਜੀ,
ਜਿਹੜੀਆਂ।
ਤੈਨੂੰ ਕੀ ਗੱਲ ਹੈ? ਤੈਨੂੰ ਕੀ ਹੁੰਦਾ? ਤੂੰ ਮੈਨੂੰ ਆਵਾਜ਼ਾਂ ਦਿੰਦੀ ਰਹੀ ਜਿਵੇਂ ਵਲੌਗ ਬਣਾਉਣਾ। ਕਾਕਾ ਅੱਜ ਕਿੰਨਾ ਗੰਦਾ ਬਣਿਆ, ਛੀ ਛੀ। ਚਲੋ ਤਿਆਰ ਕਰਦੇ ਇਹਨੂੰ, ਕੋਈ ਗੱਲ ਨਹੀਂ। ਚਲੋ ਆਪ ਤੇ ਤਿਆਰ ਹੋ ਜਾਈਏ। ਕੀ ਲੈਣਾ ਤੇ ਲੈ ਲਾ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆ, ਤਿਆਰੀ ਚੱਲ ਰਹੀ, ਕਿਤੇ ਘੁੰਮਣ ਵਾਸਤੇ ਚੱਲੇ ਆ। ਪਹਿਲਾਂ ਤਾਂ ਜਾਵਾਂਗੇ ਆਪਾਂ ਅੰਮ੍ਰਿਤਸਰ, ਉੱਥੋਂ ਗੋਪੀ ਹੁਣੇ ਆਪਣੇ ਕੱਪੜੇ ਕੁਪੜੇ ਲੈਣਗੇ, ਉਸ ਤੋਂ ਗਾਂਹ ਫਿਰ ਦੇਖਦੇ ਆ। ਚਲੋ ਠੀਕ ਆ ਯਾਰ, ਗਾਂਹ ਇਹਨੇ ਤੇ ਆਵਾਜ਼ਾਂ ਮਾਰੀ ਜਾਣੀਆਂ, ਇਹਦੇ ਵਿਹਲੀ ਆ ਤੇ ਮੈਂ ਵੀ ਜਾਣ ਕੇ ਬੋਲੀ ਜਾਣਾ, ਕਿੰਨਾ ਕੁ ਚਿਰ ਭਲਾ ਆਵਾਜ਼ਾਂ ਮਾਰਦੀ ਆ। ਹੋਰ ਕੀ ਆ? ਹੋਰ ਸੁਣਾਓ, ਠੀਕ ਠਾਕ ਜੀ? ਹਾਂਜੀ ਹਾਂਜੀ ਹਾਂਜੀ। ਹੋਰ ਸੁਣਾਓ? ਇਹਨੇ ਆਵਾਜ਼ਾਂ ਮਾਰੀ ਜਾਣੀਆਂ ਬਸ, ਉਹਨੂੰ ਪਤਾ ਵਲੋਗਿੰਗ ਕਰਨ ਲੱਗ ਪਿਆ, ਉਹਨੇ ਆਵਾਜ਼ਾਂ ਮਾਰੀ ਜਾਣੀਆਂ।
ਹਾਂਜੀ।
ਨਹੀਂ ਕੀ ਗੱਲ ਕੀ ਆ? ਆਵਾਜ਼ਾਂ ਕਿਹੜੀ ਗੱਲੋਂ ਆ, ਮੈਨੂੰ ਕੋਈ ਪਤਾ ਲੱਗੇ। ਵੇਖਿਓ ਹੁਣ ਇਹਨੇ ਆਹ ਕਹਿ ਤਾ ਨਾ ਵੇਖਣ। ਹਾਂਜੀ ਜੀ, ਹੁਣ ਹੁਣ ਆਪਾਂ ਚੱਲੇ ਆ ਜੀ। ਨਹੀਂ ਗੱਲ ਕੀ, ਕਾਰਨ ਦੱਸ, ਕਾਰਨ ਦੱਸ, ਕਿਉਂ ਨਹੀਂ ਵਲੋਗਿੰਗ ਕਰਨ ਦਿੰਦੀ?
ਉਹ ਕੰਮ ਮੈਨੂੰ ਕਦੀ ਕਰਦੇ ਨੇ, ਮੈਂ ਤੇ ਏਦਾਂ ਹੀ ਜਾਣਾ ਜੋ ਮੇਰੇ ਹਾਲਾਤ ਬਣੇ ਆ।
ਨਹੀਂ ਚੱਲ
ਗੱਲ ਦਿਲ ਤੇ ਲੱਗੀ ਏ।
ਚਲੋ ਯਾਰ, ਕੋਈ ਗੱਲ ਨਹੀਂ। ਤੇਰੀ ਮਦਦ ਵੇਖੀ ਸਾਰੇ ਜਣਿਆਂ ਨੇ ਕਰਦੇ ਤੇਰੀ।
ਇੱਕ ਵਾਰ ਦਾ।
ਨਹੀਂ ਨਹੀਂ, ਤੇਰੀ ਮਦਦ ਸਾਰੇ ਜਣੇ ਕਰਦੇ। ਮੁੰਡਾ
ਮੈਂ ਤੁਹਾਡੇ ਕੋਲ ਹੱਥ ਜੋੜਦਾ।
ਕਾਰ ਵੇਖ ਚੱਲੀ ਆ, ਮਤ ਕਰੋ। ਕਹੋ ਕਹੋ ਕਹਿ ਕਹਿ ਮਣ ਕੇ ਮਤ ਕਰੋ ਵੀ ਕਾਰ ਵੇਖ ਚੱਲੀ ਹੈਂ, ਕਹਿ ਵੱਜ ਗਈ ਆ ਤੇ ਥੋੜੀ ਬਹੁਤ ਮਤ ਕਰ ਦੋ। ਲੈ ਤੋੜ ਦੇ ਜਿਹੜਾ ਬਣਿਆ ਮਾੜਾ ਮੋਟਾ ਜਿਹਾ, ਤੂੰ ਕਾਣੂ ਪਾ ਦੇਣੀ, ਰਹਿਣ ਦੇ। ਲੈ ਵੀ ਝੋਲਾ ਨਵਾਂ ਲੈਂਦਾ ਸੀ, ਇਹਦੇ ਕੱਪੜੇ ਕੁਪੜੇ ਪਾਲੇ ਹੁਣ।
ਤੇ ਲਾ ਕੀ ਆ ਚਲਾ।
ਹਾਂ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ।
ਹੁਣ ਤੂੰ ਵੀ ਆਪਣੇ ਫੜ ਛੇਤੀ ਕਰ, ਚੱਲੀ
ਮੈਂ ਤੇ ਤਿਆਰੀਆਂ ਤੇ ਛੱਡ ਦੇ ਗੱਲਾਂ।
ਆਹ ਰੱਖ ਲਓ ਫਿਰ ਵਿੱਚ ਨਹੀਂ ਕਰਨਾ।
ਕਿਹੜਾ ਹਾਂ ਪਜਾਮਾ ਇਹਨੇ ਖੜਨਾ ਨਹੀਂ ਹੋਣਾ?
ਆਇਆ ਲੈ ਲਿਆ।
ਇੱਕੋ ਹੀ ਪਜਾਮਾ ਇੱਕੋ ਖੜਨਾ ਗੋਪੀ ਤੂੰ ਓਏ?
ਹੂੰ। ਇਹ ਤੋਂ
ਇੱਥੇ ਹੈਗਾ।
ਇੱਕੋ ਹੀ ਬੜਾ ਨਾ, ਚੱਲ ਬਦਲ ਬਦਲ ਕੇ ਪਾ ਲਾਂਗੇ। ਭਾਬੀ ਆ ਕੇ ਪਹਿਲਾਂ ਹੀ ਪਾਈ ਜਾਂਦਾ, ਇਹਨੂੰ ਕਹ ਤਿਆਰ ਹੋਗਾ
ਮਹਾ ਹੀ ਬੈਗ ਬੰਦ।
ਹੈਂ।
ਆਈ ਕਹਿ ਨਹੀਂ, ਕਹਿ ਨਹੀਂ।
ਜਾਣਾ ਨਹੀਂ।
ਉਹ ਜਾ ਭਰਾ, ਪਹਿਲਾਂ ਪਾਈ ਜਾਂਦਾ, ਜਾਂ ਤਿਆਰ ਤਿਰ ਹੋ ਜਾਗਾ ਐਵੇਂ ਪਰਨਾ ਸਹੀ ਕਰਕੇ ਬੰਨ ਮੇਰਾ ਭਰਾ, ਹੁਣ ਸਿੱਧੀ ਜਿਹੜੀ ਗੱਲ ਈ।
ਚੱਲ ਜਾ ਲੱਗੋ ਪੰਨੇ ਹੋ ਜਾਣੇ ਸਹੀ।
ਰਾਤ ਜਾ ਕੇ।
ਡੈਡੀ ਕੀ ਜਾਨ ਦੀ ਦੇ ਰਿਹਾ ਇਹ, ਡੈਡੀ ਕੋਈ ਜਾਨ ਦੀ ਦੇ ਰਿਹਾ, ਸਹੀ ਹੋਏ ਨੇ। ਔਰ ਆ ਜੈਕਟਾਂ ਜੂਟਾਂ ਕਿੱਦਾਂ ਰੱਖੀਆਂ ਨੇ।
ਚਲੋ ਠੀਕ।
ਗੋਪੀ ਵਾਲੀ ਗੱਡੀ ਲੈਣ ਦੀ ਆ ਤੇ ਇਹ ਇਸ ਕਰਕੇ ਲੈਣ ਦੀ ਵਾਪਸ ਕਿਉਂਕਿ ਠੀਕ ਆ ਜੇ ਕਰਵਾਈ ਨਹੀਂ। ਗੋਪੀ ਹੁਣਾਂ ਦੇ ਨਾ ਰਿਸ਼ਤੇਦਾਰ ਹੈਗੇ ਅੰਮ੍ਰਿਤਸਰ, ਉਹ ਕਹਿੰਦੇ ਵੀ ਆਪਾਂ ਚਾਰ ਪੰਜ ਹਜ਼ਾਰ ਦੇ ਵਿੱਚ ਠੀਕ ਕਰ ਦਾਂਗੇ। ਮੈਂ ਕਿਹਾ ਚੱਲ ਵਧੀਆ ਗੱਲ ਆ, ਉੱਥੋਂ ਕਰਵਾ ਲਿਆਉਣਗੇ ਹੁਣ ਤੇ ਨਾਲੇ ਅੰਮ੍ਰਿਤਸਰ ਹੀ ਗੱਡੀ ਲਾ ਦਿੰਦੇ। ਇੱਧਰ ਆ, ਇੱਧਰ ਆ ਪਹਿਲਾਂ ਮੇਰੇ ਕੋਲ। ਆਏ ਓਏ ਮੇਰੇ ਪੁੱਤ ਦੀ ਟੌਰ। ਮੈਂ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਲੈ ਆ ਲੈ, ਆ ਵੱਜ ਗਈ ਪੈਰ ਦੇ ਤਾਂ ਰੋਈ। ਇੱਧਰ ਆ, ਲੈ ਆ, ਲਾ ਦਾਂ। ਜਿ- ਜਿੰਨੀਆਂ ਮਰਜ਼ੀ ਕਰੀਮ ਲਾ, ਤੂੰ ਨੀ ਲਿਸ਼ਕਦਾ, ਤੂੰ ਨੀ ਤੂੰ ਨੀ ਬਸ਼ਕਦਾ, ਤੂੰ ਨੀ ਬਸ਼ਕਦਾ ਕਿਸੇ ਨੂੰ, ਪਤਾ ਹੀ ਓਏ, ਤੂੰ ਨੀ ਬਸ਼ਕਦਾ ਕਿਸੇ ਨੂੰ, ਤੂੰ ਕਿੱਥੇ ਬਸ਼ਕਣਾ ਹੈਂ? ਆ ਬੈਗ ਸ਼ੈਗ ਤਿਆਰ ਹੋ ਗਏ ਨੇ, ਬੱਲੇ ਬੱਲੇ। ਮੈਂ ਕਿਹੜੀਆਂ ਮੋਟੀਆਂ ਜੈਕਟਾਂ, ਬੱਲੇ ਬੱਲੇ, ਪਿੱਤ ਭਾਵੇਂ ਕਰਾ ਲੈਣ। ਹੈਂ
ਇੱਧਰ ਪਾਓ, ਇੱਧਰੋਂ ਪਾ ਕੇ ਜਾਓ।
ਹੈਂ ਇੱਥੇ ਗੋਪੀ ਪਾ ਕੇ ਚਲੀਏ, ਖਾਪੜ ਖੜੀ ਖਾਪੜ ਖੜੀ ਪਾ ਕੇ ਚਲੀਏ, ਜੈਕਟਾਂ ਮੋਟੀਆਂ ਤੇ ਉੱਤੋਂ ਥੰਮਨੇ ਲਾ ਦਨੇ, ਵਾਵਾ ਸਨੋ ਡਿੱਗਣ ਡਈ, ਮੋਟੀਆਂ ਪਾ ਲੈਨੇ ਹੈਂ।
ਉੱਥੇ ਠੰਡੇ ਕੱਪੜੇ, ਇੱਥੇ ਗਰਮ। ਆ ਬਟਾਲੇ ਚ ਡਿੱਗੀ ਅੱਜ ਸਨੋ।
ਆਹੋ ਨਹੀਂ, ਬਟਾਲੇ 'ਚ ਡਿੱਗੀ ਬਰਫ਼ ਤੇ ਮੁੜ ਕੇ ਕੀ ਕਰਾਂਗਾ ਮੈਂ, ਡੂੰਘਾ ਲੈ ਕੇ ਨਾ ਤੇ ਗਲੀ ਦੇ ਵਿੱਚ ਬਰਫ਼ ਸੁੱਟ ਦਾਂਗਾ।
ਹਾਂ।
ਆਹ ਬਰਫ਼ ਹੋਣੀ ਬਟਾਲੇ 'ਚ ਡਿੱਗੀ ਬਰਫ਼। ਬੂਟ ਤੇ ਕੁੜੀ ਨੇ ਆਇਆ ਲੈ ਲਿਆ ਵੀ ਜਿਹਦਾ ਜਾਂਦਿਆਂ ਬਰਫ਼ ਡਿੱਗਣ ਦੀ, ਬਸ ਤੁਰਨਾ ਬਰਫ਼ ਦੇ ਉੱਤੇ। ਹੈਂ ਕਹਿੰਦੀ ਭਾਬੀ, ਭਾਬੀ ਵੀ ਦੰਦ ਟੁੱਕਣ ਦੇ, ਉਹ ਦੰਦ ਟੁੱਕਣ ਦੇ ਕਹਿੰਦੇ ਉਹ ਨਹੁੰ ਟੁੱਕਣ ਦੇ ਜ਼ੋਰ ਧਰਿਆ। ਚੱਲ ਵੀ ਚੱਲ ਪਏ ਆ ਹੁਣ, ਆ ਜਾ ਆ ਜਾ ਆ ਜਾ। ਚਲੋ
ਕਾਕਾ ਬੁਲਾ।
ਹੈਲਪ ਆ ਕਿਤੇ ਨੀ ਕੋ ਹੋਇਆ ਤੈਨੂੰ। ਹੁਣ ਆਪਾਂ ਚੱਲੇ ਆ ਜੀ, ਗੋਪੀ ਹੁਣੀ ਵੀ ਚੱਲੇ ਨੇ ਕਿੰਨੇ ਦਿਨਾਂ ਬਾਅਦ ਵੇਖ ਕੇ ਚੱਲੇ। ਚਲੋ ਜੀ ਚੱਲੀਏ ਜੀ। ਚੰਗਾ ਜੀ ਡੈਡੀ ਜੀ, ਸਤਿ ਸ੍ਰੀ ਅਕਾਲ ਜੀ। ਚੰਗਾ ਜੀ,
ਠੀਕ ਹੈ।
ਚਲੋ ਜੀ।
ਚੰਗਾ ਚੰਗਾ। ਕੀੜੀ ਵੀ ਤੂੰ ਮਾਰਤੀ, ਉਹ ਕੀੜੀ ਮਾਰਤੀ ਕਿ ਨਹੀਂ, ਉਹ ਗੱਲ ਕੀਤੀ।
ਮੈਂ ਇਹਨੂੰ ਰੋਕਿਆ ਹੀ ਆ ਆਪਣੀ ਲੱਤ ਦੇ ਨਾਲ, ਮੇਰੀ ਲੈ- ਮੈਂ ਜੇਬ ਦੇ ਵਿੱਚ ਫੋਨ ਸੀਗਾ, ਮੂੰਹ ਤੇ ਵੱਜਾ।
ਆਹ ਵੇਖ ਲਾ, ਮਾਰਤੀ, ਕਿੰਨੀਆਂ ਮਾਰਤੀਆਂ, ਤੇਰਾ ਭਲਾ ਹੋ ਜਾਏ, ਕਿੰਨੀਆਂ ਮਾਰਤੀਆਂ। ਤੇਰਾ ਪੈਰ ਹੈ ਉਹ, ਤੇਰੇ ਪੈਰ ਨਾਲ ਲੱਗੀਆਂ ਈ।
ਕਬਾਤਾ ਬਾਰਿਆ
ਤੇਰੇ ਪੈਰ ਨਾਲ ਮਰ ਗਈਆਂ ਵਿਚਾਰੀਆਂ। ਵੇ ਕਾ ਜਾਂਦੀ ਉਹ ਕਿੰਨੀਆਂ ਉਹ
ਕਿੱਦਾਂ ਡੈਡੀ ਜੀ, ਰਸ਼ ਹੈਗਾ ਸੀ ਤੇ ਸੰਗਤ ਹੈਗੀ ਫਲਾਈ ਸਾਹਿਬ?
ਬਹੁਤ ਜ਼ਿਆਦੀ। ਉਹ ਤੇ ਸੜਕ ਤੇ ਨਹੀਂ ਲੰਘਿਆ ਜਾਂਦਾ ਦੋ ਤਿੰਨ ਕਿਲੋਮੀਟਰ ਉਰਾਂ ਵਡਾਲੇ, ਬੜੀ ਮੁਸ਼ਕਲ ਸੀ।
ਅੱਛਾ, ਆਹ ਕੰਮ ਫੜ ਲਿਆ ਹੁਣ ਦਾਦੇ ਦੇ ਨਾਲ। ਆਓ ਇਹ ਚੱਲ ਆਓ, ਚਲੋ ਚਲਾਓ ਚਲਾਓ। ਉਹ ਟੀ ਟੀ ਓ ਦਾਦਾ ਚਲੋ ਪਰਾਂ ਹੋ ਜਾਓ, ਪਰਾਂ ਹੋ ਜਾਓ।
ਆਪ ਛੋਲੇ ਭੁੱਜੇ ਭੁੱਜੇ।
ਭੁੱਜੇ ਗੱਡੀ ਲਾਤੀ ਆਪਣੇ ਪਲਾਟ ਦੇ ਸਾਹਮਣੇ। ਹੁਣ ਫੁੱਫੜ ਜੀ ਕਹਿੰਦੇ ਆ ਵੀ ਉਹ ਬੰਦਾ ਹੈ ਨਹੀਂ ਹੈ ਇੱਥੇ ਅਜੇ, ਤੇ ਉਹਨੂੰ ਹਾਂ ਹਾਂ
ਮੇਰੇ ਪਾਪਾ ਨੇ ਨਹੀਂ ਕਿਹਾ ਇੱਥੇ ਲਾ। ਮੈਂ ਫੇਰ ਆਪਾਂ ਘਰ ਲਾ ਦੇ ਸਵੇ- ਹੁਣ ਤੇ ਆਪਾਂ ਰਾਤ ਜਾਣਾ ਤੇ ਸ- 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 ਸਵੇਰੇ ਕਿਸੇ ਨੇ ਲਾਉਣੀ ਉੱਥੇ ਜਾਣਾ ਸ਼ਹਿਰ ਨਾ ਆਉਣਾ।
ਹਾਂ ਸਹੀ ਗੱਲ ਹੈ। ਤੇ ਇਹ ਅਸੀਂ ਕਹਿਣ ਡੇ ਵੀ ਆਣ ਕੇ ਸਹੀ ਕਰਾ ਲਾਂਗੇ, ਉਹ ਕਰਾਉਣੀ ਹੁਣ ਅੰਮ੍ਰਿਤਸਰੋਂ, ਉੱਥੋਂ ਸਹੀ ਹੋ ਜਾਣੀ ਆ। ਪਰ ਇਹ ਹੁਣ ਨਾ ਅਹ ਰਾ- ਨਹੀਂ ਤੇ ਫਿਰ ਤਿੰਨ ਚਾਰ ਦਿਨ ਬਾਹਰੇ ਲੱਗੀ ਰਹਿਣੀ ਗੱਡੀ, ਗੱਡੀ ਦੀ ਨਾਸ ਹੋ ਜਾਣਾ ਸਾਰਾ ਹੀ। ਤੇ ਉਦਾਂ ਵੀ ਗੱਡੀ ਲੌਕ ਹੋ ਜਾਂਦੀ, ਇਹ ਨਹੀਂ ਵੀ ਲੌਕ ਨਹੀਂ ਹੁੰਦੀ, ਲੌਕ ਲਾਕ ਵਗੈਰਾ ਓਕੇ ਆ ਸਾਰਾ। ਲੈ ਵੀ ਅਸੀਂ ਪਹੁੰਚ ਗਏ ਆ ਬਾਲੇ ਦੀ ਹੱਟੀ। ਮੁੜ ਕੇ ਤੁਸੀਂ ਕਹਿੰਦੇ ਨੇ ਡਰੈਸ ਨਹੀਂ ਪਾਉਂਦੇ, ਬੋਲਦੇ ਹੁਣ ਚੰਗੀ ਤਰ੍ਹਾਂ।
ਹਾਂਜੀ ਭਾਜੀ, ਬਸ ਵਧੀਆ ਵਧੀਆ ਜੀ, ਵਧੀਆ ਜੀ।
ਕੀ ਹਾਲ ਜੀ ਭਾਜੀ, ਠੀਕ ਜੀ? ਚਲੋ ਵਧੀਆ ਜੀ। ਆ ਇੰਸਟਾਗ੍ਰਾਮ ਆਈਡੀ ਆ ਚੱਕਾ ਤੇ ਕੰਮ ਮੈਂ ਕਹਿੰਦਾ ਵੀ ਪੂਰਾ ਵਧੀਆ ਕਰਤਾ ਕਣੀ। ਆ ਇੰਸਟਾਗ੍ਰਾਮ ਆਈਡੀ ਆ ਜੀ, ਠੀਕ ਆ ਜੀ, ਇਹ ਸਰਚ ਕਰ ਲਿਓ, ਉੱਥੇ ਤੁਹਾਨੂੰ ਨੰਬਰ ਵੀ ਮਿਲ ਜਾਣਾ ਹੈ ਕਿ ਨਹੀਂ ਭਾਜੀ?
ਉਹ ਸਭ ਕੁਝ ਆਈਡੀਆ ਦੇ ਉੱਤੇ ਹੋ ਜਾਂਦਾ ਜੀ।
ਹਾਂਜੀ ਹਾਂਜੀ। ਉਹ ਆਈ ਨਹੀਂ, ਲੈ ਮੈਂ ਇਕੱਲਾ ਹੀ ਆ ਗਿਆ।
ਲਗਭਗ ਇਹਨਾਂ 'ਚ ਆਹ ਦੇਖੋ ਕੋਟ ਸੈਟ ਦੇ ਵਿੱਚ ਸਾਈਜ਼ ਦੀ ਕੋਈ ਟੈਨਸ਼ਨ ਨਹੀਂ, ਪੀਸ ਬਹੁਤ ਪਿਆਰਾ ਬਣਿਆ ਦਾ ਜੀ।
ਹਾਂ
ਇੱਕ ਆਹ ਡਿਜ਼ਾਈਨ ਆਇਆ ਨਵਾਂ ਇਹਦੇ 'ਚ, ਇੱਕ ਆਹ ਡਿਜ਼ਾਈਨ ਆ, ਦੇਖੋ ਪੀਸ ਬਹੁਤ ਪਿਆਰਾ ਬਣਿਆ ਦਾ ਜੀ। ਕਲਰ ਵੀ ਫੈਂਸੀ ਵਿੱਚ ਹੈਗਾ ਜੀ, ਬਹੁਤ ਪਿਆਰਾ ਪੀਸ ਬਣਿਆ ਦਾ ਜੀ।
ਕਰੋ ਚੈੱਕ।
ਇੱਕ ਆਹ ਵਾਲਾ ਡਿਜ਼ਾਈਨ ਆਇਆ
ਵਾਕਿਆ ਚੀਜ਼ਾਂ ਸੋਹਣੀਆਂ ਬੜੀਆਂ ਹਨ।
ਆਹ ਇਹਦੇ 'ਚ ਬਲੈਕ ਕਲਰ, ਆਹ ਦੇਖੋ ਪੀਸ।
ਬਲੈਕ ਕਲਰ ਵੀ ਹੈਗਾ ਜੀ।
ਸਭ ਨਵੇਂ ਆਏ ਨੇ ਡਿਜ਼ਾਈਨ ਦੁਬਾਰਾ। ਚਲੋ ਬਲੈਕ ਦੇ ਵਿੱਚ ਹੀ ਦੋ ਡਿਜ਼ਾਈਨ
ਲੈ
ਆ, ਬਲੈਕ ਦੇ ਵਿੱਚ ਹੀ ਬਣਿਆ ਦਾ ਪੀਸ, ਬਹੁਤ ਪਿਆਰਾ ਬਣਿਆ ਦਾ ਜੀ। ਮਜੰਟਾ ਕਲਰ ਜੇ ਇਸ ਦੇ ਵਿੱਚ ਆਇਆ ਦਾ। ਬਾਕੀ ਦੇ ਵਿੱਚ ਤੁਹਾਨੂੰ ਇੱਕ ਸਾਈਜ਼
ਆ ਵੇਖ
ਇੱਕ ਆ ਵੀ ਪੀਸ ਫੈਂਸੀ ਵਿੱਚ ਹੈਗਾ ਜੀ। ਪਾਰਟੀ ਲੁੱਕ ਦਾ ਪੀਸ ਹੁੰਦਾ ਤੇ ਪਾਰਟੀ ਦੇ ਲੁੱਕ ਹੈਗਾ ਜੀ ਪੀਸ, ਬਹੁਤ ਪਿਆਰਾ ਪੀਸ ਬਣਿਆ ਦਾ ਜੀ।
ਇਹ ਇਹ ਵੇਖਿਆ, ਆ ਕਰੋ ਚੈੱਕ।
ਚੱਲ ਆ ਵੀ ਦੇ।
ਠੀਕ ਹੈ ਨਾ ਹੁਣ ਜੀ ਦੱਸ।
ਆਹ ਸੋਹਣਾ ਵੈਸੇ ਹਨਾ।
ਹਾਂ, ਪੀਸ ਪੂਰਾ ਪਿਆਰਾ ਬਣਿਆ।
ਹੂੰ।
ਹਾਂ, ਕੋਈ ਨਹੀਂ। ਹਾਂਜੀ, ਇਹ ਫਰੋਕ ਸੂਟ ਹੈਗਾ ਜੀ, ਫਰੋਕ ਸੂਟ ਦਾ ਪੀਸ ਦੇਖੋ ਜੀ, ਪੂਰਾ ਵਰਕ ਹੋਇਆ ਦਾ ਪੀਸ ਬਹੁਤ ਪਿਆਰਾ ਬਣਿਆ ਦਾ ਜੀ।
ਇਹ ਕਿਹੜੀ ਚੀਜ਼ ਆ? ਅੱਛਾ ਅੱਛਾ। ਨਹੀਂ ਨਹੀਂ, ਇਹ ਫੁੱਫੜ ਜੀ ਝੂਠ ਬੋਲਣਾ, ਝੂਠ।
ਯਾਰ ਕੀ ਸੌ ਸੌ ਗੱਲਾਂ ਹੁੰਦੀਆਂ ਨਾ ਭਾਬੀ।
ਕੀ ਹੈ? ਵਾਹ ਵੀ ਗੋਪੀ ਖਵਾਊਗਾ ਨਿਊਡਲ, ਕਹਿੰਦਾ ਆਪਣੇ ਇੱਥੇ ਵੀਰ ਦੇ ਇੱਕ ਦੇ ਫੇਮਸ ਬਹੁਤ ਆ ਨਿਊਡਲ। ਤੇ ਆ ਆ ਗੁਰਦੁਆਰਾ ਸਾਹਿਬ ਕਿਹੜਾ ਹੈ ਯਾਰ, ਮੈਨੂੰ ਚੇਤਾ ਭੁੱਲ ਗਿਆ। ਛੇਹਰਟਾ ਸਾਹਿਬ। ਹਾਂ, ਛੇਹਰਟਾ ਸਾਹਿਬ ਦੇ ਸਾਹਮਣੇ ਉਹ ਗੱਡੀ ਲੱਗੀ ਹੋਈ ਆਪਣੀ। ਇਧਰ ਇਹ ਮਨਚੂਰੀਅਨ ਬਣਦੇ ਆ ਤੇ ਇਧਰ ਨਿਊਡਲ ਆਪਾਂ ਕਰਵਾਉਣ ਲੱਗੇ ਆ ਹੁਣ। ਲੈ ਵੀ ਪਹੁੰਚ ਗਏ ਆਪਾਂ ਖਾਪੜ ਖੇੜੀ।
ਸਤਿ ਸ਼੍ਰੀ ਅਕਾਲ ਭੂਆ।
ਹੋਰ ਸੁਣਾਓ? ਵਧੀਆ, ਤੁਸੀਂ ਸੁਣਾਓ?
ਠੀਕ ਆ।
ਵਧੀਆ ਵਧੀਆ।
ਚਾਚੀ ਆ।
ਤੇ ਤੋਂ ਹੀ ਫੋਨ ਤੇ
ਕਲਿੱਪ ਨਹੀਂ ਲਈ ਤਾਂ ਕੱਟ ਲਿਆ।
ਹਾਂਜੀ, ਇਹ ਬੜੀ ਨਰਵਸ ਜੀ ਹੋ ਗਈ ਆ।
ਪਾਣੀ।
ਪਾਣੀ ਪੀਣਾ।
ਫਿਰ ਕੀ ਹਾਲ ਜੇ ਉਸਤਾਦ ਜੀ? ਠੀਕ ਠਾਕ ਜੇ? ਠੀਕ ਠਾਕ, ਠੀਕ ਠਾਕ। ਜਾ ਭੱਜ ਜਾ ਦਾਦੀ ਕੋ, ਚੱਲ ਜਾ ਦਾਦੀ ਕੋ ਜਾ। ਲੈ ਚੀਜੀ ਮਿਲ ਗਈ, ਆਉਂਦੇ ਆਓ। ਅਸੀਂ ਖਾ ਰਹੇ ਹਾਂ ਨਿਊਡਲ। ਇਹਨੂੰ ਗੱਲਾਂ ਕੁਝ ਜ਼ਿਆਦੀਆਂ ਆਉਂਦੀਆਂ ਤੇ ਇਹਨੇ ਲਫੇੜੇ ਬੜੇ ਖਾਣੇ ਮੇਰੇ ਕੋਲ। ਮੂੰਹ ਨਾ ਪੜਵਾ ਲਈ ਕਿਤੇ ਕਾ, ਇੰਨਾ ਬੁਰਕਾ ਭਾਂਡਿਆ ਏ। ਵੇਖਿਓ, ਓਏ ਮੂੰਹ ਨਾ ਪਾੜ ਜੇ। ਆ ਕਸੌਲੀ ਜਾਣਾ ਸੀ ਆਪਾਂ ਤੇ ਉਹ ਜਿਹੜਾ ਮੇਰਾ ਦੋਸਤ ਆ, ਉਹਨੂੰ ਆਪਾਂ ਫੋਨ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਸਾਰੇ ਜਿਹੜੇ ਰੂਮ ਦੀ ਵੀਰ ਰੂਮ ਆ ਸਾਰੇ ਬੁੱਕ ਆ, ਵੀ ਸਾਰਾ ਕੰਮ ਖਰਾਬ ਹੋ ਗਿਆ ਹੁਣ। ਤੇ ਇੱਥੇ ਸਾਰੇ ਹੱਥ ਝਾੜ ਕੇ ਬੈਠੇ ਹੁਣ। ਗੋਪੀ ਵੀ ਫਿਕਰਾਂ ਦੇ ਵਿੱਚ, ਗੋਪੀ ਨੇ ਘੜੀ ਦੇ ਲਾਈ ਤੁਰਨ ਵਾਸਤੇ ਆ, ਗੁੱਟ ਤੇ ਐ ਘੜੀ ਘੁੜੀ ਲਾ ਲਈ ਆ ਹੈਂ। ਤੇ ਉਹ ਬਸ ਫੋਨ ਆ ਗਿਆ।
ਇਹ ਕੋਈ ਨਹੀਂ, ਮੈਂ ਤੇ ਇੱਕ ਮਿੰਟ ਨਹੀਂ ਲੱਗਣਾ ਲਾਉਣ ਤੇ ਮੈਂ ਸੌਂ ਟੈਨਸ਼ਨ ਨਾ ਦੇਣੀ ਮੈਂ ਚੈ।
ਚੱਲ ਅਸੀਂ ਵੀ ਚੱਲੀਏ, ਡੈਡੀ ਦੀ ਰੋਟੀ ਦਾ ਵੇਖੀਏ ਸਵੇਰ ਦਾ। ਸਾਰਾ ਕੰਮ ਖਰਾਬ ਹੋ ਗਿਆ। ਫੇਰ ਹੁਣ ਜਾਣਾ ਕਿ ਬੰਨੇ ਕਿ ਨਹੀਂ ਜਾਣਾ?
ਮੈਂ ਕਹਿ ਤਾਂ ਰਹੀ ਉੱਧਰ ਦਾ ਵੇਖ ਲਓ, ਇੱਥੋਂ ਤੱਕ ਹੀ ਵੇਖ ਲਓ ਪੁੱਛ ਕੇ।
ਮੈਨੂੰ ਨਹੀਂ ਪਤਾ।
ਮੈਕਲੋਡਗੰਜ ਵੇਖ ਲਓ।
ਹਾਂ, ਉੱਥੇ ਸਹੀ ਆ।
ਆ ਉੱਥੇ ਇਹ ਆ ਵੀ ਡੈਡੀ ਨੇ ਡੈਡੀ ਨੇ ਨਾਰਾਜ਼ ਹੋਣਾ ਵੀ ਪੈ ਜਾਓ।
ਪਠਾਨਕੋਟ ਇੱਧਰੋਂ ਨਾ, ਜਿੱਧਰੋਂ ਯਾਰ ਆਪਾਂ ਗਏ ਆ।
ਇੱਧਰ ਨੂੰ ਗਏ, ਇੱਧਰ ਨੂੰ ਗਏ
ਜਦੋਂ ਸ਼੍ਰੀਨਗਰ ਗਏ ਆਪਾਂ, ਜਿਹੜੇ ਰਾਹ ਤੋਂ ਗਏ ਆ, ਉੱਧਰੋਂ ਚੱਲ ਜਾਂਦੇ ਆ।
ਆ। ਮੈਕਲੋਡਗੰਜ ਤਾਂ ਉੱਧਰ ਨੂੰ ਪੈਂਦਾ ਹੈ।
ਆਹੋ, ਤੇ ਫਿਰ ਅਸੀਂ ਇੱਥੋਂ ਗਏ ਅੰਮ੍ਰਿਤਸਰ ਤੋਂ ਬਾਬੇ ਵਾਲੀ ਗੱਡੀ 'ਚ, ਆਹ ਹਾਈਵੇ ਤੋਂ, ਮੇਨ ਤੋਂ।
ਹੂੰ
ਗੋਪੀ ਕਿੱਧਰ ਨੂੰ ਗਏ ਸੀ?
ਅਰੇ ਇੱਧਰ ਸੌਂ
ਫੜੀ ਇੱਕ ਮੈਨੇ ਇਹਨੂੰ, ਇਹਨੇ ਬੜਾ ਸਤਾਇਆ ਜੀ ਇਹਨੇ।
ਕਿਆ ਮੈਂ ਕੀ ਨਹੀਂ ਤੈਨੂੰ ਕਹਿ ਦੇ ਕਿ ਮੈਂ ਕੀ ਤੇ ਝੂਠੀ ਬੋਲੀ ਜਾਣਾ।
ਜੇ ਕਿਤੇ ਜਾਣਾ ਥਾ
ਕਿਉਂ ਖਾਧੀ ਕਿਉਂ ਨਹੀਂ ਆ? ਕੀ ਝੂਠੀ?
ਇਹ ਝੂਠੀ ਤੇ
ਫੜੀ ਯਾਰ ਇਹਨੂੰ, ਫੜੀ ਯਾਰ ਇਹਨੂੰ, ਕਿੱਧਰ ਗਈ ਆ? ਫੜੀ ਓਏ, ਕਿੱਧਰ ਆ? ਫੜੀ ਯਾਰ ਇਹਨੂੰ, ਫੜੀ,
ਰੁਕ ਜਾ, ਰੁਕ ਜਾ।
ਫੜੀ ਯਾਰ, ਫੜੀ ਓਏ, ਫੜੀ ਯਾਰ, ਫੜੀ ਓਏ, ਫੜੀ ਓਏ, ਫੜੀ ਓਏ ਯਾਰ, ਫੜੀ ਓਏ ਯਾਰ, ਫੜੀ ਓਏ, ਫੜੀ ਓਏ। ਕਾ ਝੂਠੀ
ਆ ਵੇਲਾ ਕੰਮ
ਬਿਮਾਰਾਂ ਜਿਹਾ ਹੋ ਕੇ ਬਹਿ ਗਏ, ਕੁਛ ਨਹੀਂ ਆਲ ਜਾਣੇ ਐਵੇਂ ਕੁਛ ਨੀ, ਕਿਸਮਤ ਮਾੜੀ ਹੋ ਗਈ ਅੱਜ ਤੇ ਯਾਰ।
ਤੇ ਸਮਝਾ ਨਹੀਂ ਜਾਈ।
ਹਾਂ, ਤੂੰ ਮੈਨੂੰ ਫੜਕਾਈ ਜਾ ਵਾ ਤੇ ਇਹਨਾਂ ਨੂੰ ਕੋਈ ਕੰਮ ਹੈਗਾ? ਹਾਂ ਦੱਸ ਕੀ ਗੱਲ ਕੀ ਹੈ?
ਹਾਏ ਵੀ ਪੁੰਜੇ ਪਏ ਵੇ, ਤੁਹਾਡੇ ਅੱਗੇ ਮੰਜੇ ਨਹੀਂ ਹੈਗੇ।
ਤੇ ਮੰਜੇ ਤੇ ਫਿਰ ਅਸੀਂ ਇੱਥੇ
ਹੁਣ ਨਹੀਂ, ਹੁਣ ਟੈਨਸ਼ਨ ਹੀ ਬੜੀ, ਮੰਜੇ ਸੁਜੰਡੇ ਹੁਣ ਕਿ ਨਹੀਂ ਕਾਫੀ।
ਸਾਡੇ ਜਾਂਦਾ ਜਿਹੜੇ ਮੰਜੇ।
ਚੱਲ ਮੈਂ ਪਾ ਲਿਆ ਮੰਜੇ ਤੇ।
ਹਾਂ ਚੱਲ ਜਾ ਤੂੰ ਤੇ ਬੁੱਲੇ ਲੁੱਟ। ਚੱਲ ਮੇਰੀ ਕੁੜੀ ਤੇ ਖੇਡਣ ਲਈ ਨਾ, ਇਹਦੇ ਵਾਸਤੇ ਪਹਾੜੀ ਲੱਕੇ ਹੋਈ ਆ। ਭਾਬੀ ਦਾ ਬੈਗ ਵੀ ਹੁਣ ਗਾਲਾਂ ਕੱਢਣ ਡਿਆ।
ਭਾਬੀ ਨੇ ਤਾਂ ਬੈਗ ਆਇਆ ਪਰ ਤੱਕ ਗੱਲ ਨਹੀਂ ਕਰਨ ਵਾਲੀ ਵੀ ਸਹੀ। ਤੇ ਭਾਬੀ ਹੁਣ ਲੋਕੇਸ਼ਨ ਸਰਚ ਕਰਦੀ ਫਿਰਨ ਡਈ ਵੀ ਕਿੱਧਰ ਨੂੰ ਚੱਲੀਏਗਾ।
ਕਹਿੰਦਾ ਲੋਅਰ ਕਿਹੜਾ ਕਿਹੜਾ ਪਾਵਾਂ?
ਹੈਂ?
ਕਹਿੰਦਾ ਲੋਅਰ ਇੱਕੋ ਹੀ ਵਾਧੂ ਆ।
ਆਹੋ, ਕਹਿੰਦੇ ਜੈਕਟਾਂ ਮੇਰੇ ਕੋਲ ਹੈਗੀਆਂ ਤੇ ਚਿੰਤਾ ਨਾ ਕਰ ਵੀ।
ਦਸਤਾਰਾਂ ਪੱਗਾਂ ਤਿੰਨ ਪਾ ਲਾ। ਸਵੇਰ ਸਵੇਰ ਦਾ ਨਾਸ਼ਤਾ ਹੀ
ਆਹ ਤੇ ਫਿਰ ਪੰਜ ਹਜ਼ਾਰ ਦਾ ਹੀ ਰੂ ਫਿਰ।
ਨਾਸ਼ਤਾ ਅਗਲੇ ਦੋ ਬ੍ਰੈਡ ਦੇ ਦੇਣ, ਬ੍ਰੇਕਫਾਸਟ ਵਿੱਚ ਹੀ ਹੁੰਦਾ, ਫਿਰ ਰੂਮ ਪੰਜ ਹਜ਼ਾਰ ਦਾ ਹੀ।
ਤਰ੍ਹਾਂ ਦੀਆਂ ਚੀਜ਼ਾਂ ਵਾਧੂ।
ਹੂੰ। ਆਹ ਕਿਹੜੇ ਹਿਸਾਬ ਨਾਲ ਲੱਤਾਂ ਘੁੱਟਣ ਡਈ ਭਾਬੀ। ਚਲੋ ਠੀਕ ਆ ਜੀ, ਜੇ ਅੱਜ ਦਾ ਵਲੋਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ। ਤੇ ਸਾਡਾ ਤਾਂ ਮੂਡ ਖਰਾਬ ਹੋ ਗਿਆ, ਅਜੇ ਤੱਕ ਸਲਾਹਾਂ ਚੱਲਣੀਆਂ, ਕਿਸੇ ਬੰਨੇ ਦਾ ਪ੍ਰੋਗਰਾਮ ਬਣਿਆ ਨਹੀਂ, ਤੇ ਬਾਕੀ ਜਦੋਂ ਬਣੂਗਾ ਤੁਹਾਨੂੰ ਜ਼ਰੂਰ ਦੱਸਾਂਗੇ, ਚਿੰਤਾ ਨਾ ਕਰੋ। ਬਸ ਉਦੋਂ ਦਾ ਕੰਮ ਔਖਾ ਹੀ ਹੈ।